ਆਲ ਪੰਜਾਬ ਰੇਹੜੀ ਫੜੀ ਯੂਨੀਅਨ ਦੇ ਪ੍ਰਧਾਨ ਡਾਕਟਰ ਇੰਦਰਪਾਲ ਵੱਲੋਂ ਅੱਜ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਨੂੰ ਆਮ ਆਦਮੀ ਪਾਰਟੀ ਹਲਕਾ ਨੌਰਥ ਦੇ ਨਵੇਂ ਇੰਚਾਰਜ ਬਣਨ ਤੇ ਸਨਮਾਨਿਤ ਕੀਤਾ ਗਿਆ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਚੇਅਰਮੈਨ ਸਾਹਿਬ ਨੂੰ ਮਿਲਣ ਆਏ, ਕੀ ਕਹਿਣਾ ਚਾਹੋਗੇ ਜੀ?
ਜੀ, ਇਹ ਚੇਅਰਮੈਨ ਵੀ ਨਾਲ ਨੇ ਤੇ ਨਾਲੇ ਆਮ ਆਦਮੀ ਪਾਰਟੀ ਹਲਕਾ ਨੌਰਥ ਦੇ ਨੇ, ਉਹ ਇੰਚਾਰਜ ਵੀ ਨੇ। ਤੇ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਜਿਹੜੀ ਹੈ, ਇਹ ਸਾਡੇ ਨਾਰਥ ਹਲਕੇ ਦੇ ਜਿਹੜੇ ਆ ਉਹ ਵੋਟਰ ਨੇ ਤੇ ਨਾਲ ਸਪੋਰਟਰ ਨੇ। ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਜਿਹੜਾ ਉਹ ਵੱਧ ਚੜ੍ਹ ਕੇ ਹਰ ਤਰ੍ਹਾਂ ਨਾਲ ਮਦਦ ਕਰੇਗੀ ਔਰ ਜਿਹੜੇ ਆ ਰਿੰਟੂ ਜੀ ਨੂੰ ਐਮਐਲਏ ਬਣਾ ਕੇ ਆਪਾਂ ਨਾਰਥ ਹਲਕੇ 'ਚ ਭੇਜਾਂਗੇ।
ਕੀ ਲੱਗਦਾ ਪਹਿਲਾਂ ਗੱਲ ਨਹੀਂ ਸੀ ਸੁਣੀ ਜਾਂਦੀ ਇਹਨਾਂ ਦੀ?
ਦੇਖੋ, ਗੱਲ ਇਹ ਹੈ ਜੀ, ਇੱਕ ਬੰਦਾ ਸੀਗਾ ਜਿਹੜਾ ਪਾਰਟੀ ਨੇ ਇੱਕ ਸਾਈਡ ਤੇ ਕਰਤਾ, ਉਹਨੇ ਆਪਣੀ ਹੈਂਕੜਬਾਜੀ ਛੱਡੀ ਨਹੀਂ। ਮਤਲਬ ਜੇ ਅਫਸਰ ਸੀਗਾ ਤੇ ਅਫਸਰਸ਼ਾਹੀ ਛੱਡੀ ਨਹੀਂ। ਜਿਹੜੀ ਰਾਜਨੀਤੀ ਹੈ, ਇਹ ਹਰ ਇੱਕ ਬੰਦੇ ਨੂੰ ਓਬਲਾਈਜ਼ ਕਰਨਾ ਹੁੰਦਾ। ਉਹਨੇ ਤੇ ਰੇਹੜੀਆਂ ਵਾਲਿਆਂ ਨੂੰ ਚੁਕਾਇਆ ਔਰ ਨਾਲ ਇਹ ਧਰਨਾ ਦਬਕਾ ਮਾਰਿਆ ਵੀ ਜੇ ਤੁਸੀਂ ਰੇਹੜੀਆਂ ਨਾ ਚੁੱਕੀਆਂ ਤੇ ਮੈਂ ਧਰਨਾ ਲਾ ਦਾਂਗਾ। ਇਹ ਸ਼ੁਕਰ ਹੈ ਕਿ ਜਿਹੜਾ ਉਹ ਇੱਕ ਸਾਈਡ ਤੇ ਹੋ ਗਿਆ, ਰੱਬ ਨੇ ਜਿਹੜੀ ਉਹ ਸਾਡੀ ਸੁਣ ਲਈ।
ਭਰਵਾਂ ਹੁੰਗਾਰਾ ਮਿਲਿਆ ਲਗਾਤਾਰ ਹੀ ਜੀ, ਜਦੋਂ ਦੇ ਤੁਹਾਨੂੰ ਇੱਥੇ ਇਸ ਹਲਕੇ ਦੀ ਬਾਗਡੋਰ ਦਿੱਤੀ ਗਈ ਆ, ਬਹੁਤ ਸਾਰੇ ਲੋਕ ਜਿਹੜੇ ਆ ਜੁਆਇਨਿੰਗ ਵੀ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਵੇਖੋ, ਇਹ ਲੋਕੀ ਪਿਆਰ ਦੇ ਰਹੇ ਆ ਤੇ ਮੇਰਾ ਫਰਜ਼ ਬਣਦਾ, ਮੈਂ ਕਰਜ਼ਾਈ ਹਾਂ ਉਹਨਾਂ ਦੇ ਇਸ ਪਿਆਰ ਲਈ ਔਰ ਦਿਨ ਰਾਤ ਉਹਨਾਂ ਦੀ ਸੇਵਾ ਕਰਾਂਗੇ। ਅੱਜ ਸਾਡੇ ਬਹੁਤ ਪਾਰਟੀ ਦੇ ਸੀਨੀਅਰ ਨੇਤਾ ਡਾਕਟਰ ਇੰਦਰਪਾਲ ਜੀ ਆਏ ਨੇ ਆਪਣੀ ਸਾਰੀ ਯੂਨੀਅਨ ਦੇ ਨਾਲ, ਖਾਸ ਕਰਕੇ ਨਾਰਥ ਦੇ ਜਿੰਨੇ ਵੀ ਸਾਡੇ ਭਰਾ ਨੇ, ਰੇਹੜੀ ਫੜੀ ਵਾਲੇ ਅੱਜ ਸਾਰੇ ਇੱਥੇ ਆਏ ਨੇ, ਮੈਨੂੰ ਸਨਮਾਨਿਤ ਕੀਤਾ ਤੇ ਇਹਨਾਂ ਹਮੇਸ਼ਾ ਹੀ ਸਾਨੂੰ ਆਪਣਾ ਪਿਆਰ ਦਿੱਤਾ, ਮੈਂ ਇਹਨਾਂ ਦਾ ਧੰਨਵਾਦੀ ਹਾਂ। ਬਾਕੀ ਇਹਨਾਂ ਨਾਲ ਮੇਰੀ ਪਹਿਲਾਂ ਵੀ ਬੜੀ ਵਾਰੀ ਵਿਚਾਰਾਂ ਹੋਈਆਂ ਕਿ ਅਸੀਂ ਕਿਸੇ ਦਾ ਕੋਈ ਕਾਰੋਬਾਰ ਉਜਾੜਨਾ ਨਹੀਂ ਗਾ, ਕਿ ਰੇਹੜੀਆਂ ਫੜੀਆਂ ਵੀ ਚੱਲਣੀਆਂ ਚਾਹੀਦੀਆਂ, ਪਰ ਆਰਗੇਨਾਈਜ਼ਡ ਵੇ ਨਾਲ ਇਹਨਾਂ ਦੀਆਂ ਜ਼ੋਨਸ ਬਣਾ ਕੇ ਵਧੀਆ ਤਰੀਕੇ ਨਾਲ ਆਪਣਾ ਕੰਮ ਕਰਨ, ਜਿਹਦੇ ਨਾਲ ਨਾ ਟ੍ਰੈਫਿਕ ਨੂੰ ਦਿੱਕਤ ਹੋਵੇ ਤੇ ਨਾ ਹੀ ਸੜਕਾਂ ਦੇ ਉੱਤੇ ਇਨਕਰੋਚਮੈਂਟ ਹੋਵੇ। ਸੋ ਇਹਨਾਂ ਨੇ ਹਮੇਸ਼ਾ ਮੇਰਾ ਸਾਥ ਦਿੱਤਾ ਤੇ ਅੱਜ ਵੀ ਇਹ ਮੇਰੀ ਜਿਹੜੀ ਨਿਯੁਕਤੀ ਹੋਈ ਹੈ, ਉਹਦੇ ਵਿੱਚ ਇਹਨਾਂ ਨੇ ਆਪਣੀ ਖੁਸ਼ੀ ਪ੍ਰਗਟ ਕੀਤੀ ਔਰ ਸਾਰੇ ਸੱਜਣ ਅੱਜ ਇਕੱਠੇ ਹੋ ਕੇ ਆਏ ਬੜੀ ਵੱਡੀ ਤਾਦਾਦ 'ਚ। ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਵਾ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰਾਂਗੇ।
ਲੇਕਿਨ ਰਿੰਟੂ ਜੀ, ਇਸ ਤਰ੍ਹਾਂ ਦੀ ਹੋਰ ਵੀ ਸ਼ਿਕਾਇਤਾਂ ਆਉਂਦੀਆਂ ਹੋਣਗੀਆਂ ਕਿ ਉਹਨਾਂ ਦੀ ਪਹਿਲਾਂ ਨਹੀਂ ਸੁਣੀ ਜਾਂਦੀ ਹੋਏਗੀ, ਤੋਂ ਅਸੀਂ ਮਿਲਦੇ ਵੀ ਹੋ।
ਵੇਖੋ, ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਲੋਕਾਂ ਨੂੰ ਆਉਂਦੀਆਂ ਨੇ, ਪਰ ਹੁਣ ਮੈਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਅਸੀਂ ਉਹਨਾਂ ਦੇ ਵਾਲੀ ਵਾਰਸ ਬੈਠੇ ਹਾਂ। ਜੇ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਆ ਤੇ ਉਹਨੂੰ ਅਸੀਂ ਪਹਿਲ ਦੇ ਆਧਾਰ ਤੇ ਠੀਕ ਕਰਾਂਗੇ ਔਰ ਮੈਨੂੰ ਆਸ ਆ ਕਿ ਜਿੱਥੇ ਸਾਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੋਏਗੀ, ਉੱਥੇ ਲੋਕ ਵੀ ਸਾਨੂੰ ਸਹਿਯੋਗ।
27 ਦੇ ਵਿੱਚ ਕਿਸ ਤਰ੍ਹਾਂ ਦੀ ਤਿਆਰੀ ਰਹੇਗੀ ਜੀ?
ਵੇਖੋ, ਸਾਡਾ ਕੰਮ ਮਿਹਨਤ ਕਰਨੀ ਆ, ਬਾਕੀ ਇਹ ਤੇ ਜਿਹੜਾ ਹੁੰਦਾ ਨਾ ਜਨਤਾ ਦੇ,
ਤੁਸੀਂ ਮਿਹਨਤ ਬਹੁਤ ਕਰਦੇ ਰਹਿੰਦੇ, ਲੇਕਿਨ ਫਿਰ ਤੁਹਾਨੂੰ ਸਾਈਡਲਾਈਨ ਕਰ ਦਿੰਦੇ ਲਾਸਟ ਮੂਮੈਂਟ ਤੇ ਜੀ।
ਕੋਈ ਗੱਲ ਨਹੀਂ, ਇਹ ਕਿਸੇ ਪਰਮਾਤਮਾ ਕਿਸੇ ਦਾ ਕੋਈ ਹੱਕ ਨਹੀਂ ਰੱਖਦਾ, ਸਾਨੂੰ ਉਹ ਦੇ ਹੀ ਦਿੰਦੇ ਨੇ।
ਹਾਂ
ਤੇ ਹੁਣ ਵੀ ਅਸੀਂ ਸਾਡਾ ਫਰਜ਼ ਮਿਹਨਤ ਕਰਨੀ ਆ, ਬਾਕੀ ਜਿੱਥੋਂ ਪਾਰਟੀ ਡਿਊਟੀ ਲਾਏਗੀ, ਪਾਰਟੀ ਤੇ ਲੋਕਾਂ ਦੇ ਹੱਥ 'ਚ ਖੇਡਿਆ ਕਿ ਲੋਕਾਂ ਨੇ ਵੋਟਾਂ ਪਾਉਣੀਆਂ ਔਰ ਲੋਕਾਂ ਦਾ ਫਤਵਾ ਜਿਹੜਾ ਹੋਏਗਾ ਉਹ ਸਾਡੇ ਸਿਰ ਮੱਥੇ ਆ। ਔਰ ਜੇ ਲੋਕੀ ਸਾਨੂੰ ਵੱਡੀ ਤਾਦਾਦ 'ਚ ਜਿਤਾਉਣਗੇ ਤੇ ਅਸੀਂ ਵੱਡੀ ਮਿਹਨਤ ਨਾਲ ਦਿਨ ਰਾਤ ਉਹਨਾਂ ਦੇ ਕੰਮ ਕਰਾਂਗੇ।
ਰਿੰਟੂ ਜੀ, ਬੀਜੇਪੀ ਜਿਹੜੀ ਕਹਿ ਰਹੀ ਹੈ ਔਰ ਕਹਿ ਰਹੀ ਕਿ ਅਕਾਲੀ ਦਲ ਨਾਲ ਮਿਲ ਕੇ ਹੀ ਇਲੈਕਸ਼ਨ ਜਿੱਤੀ ਜਾ ਸਕਦੀ ਹੈ, ਤੁਹਾਨੂੰ ਲੱਗਦਾ ਕਿ ਇਹ ਜੇ ਹੁਣ ਨਵੀਂ ਟੈਕਟਿਕਸ ਖੇਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਪਰ ਤੋੜਿਆ ਗਿਆ ਸੀ ਗਠਬੰਧਨ?
ਨਹੀਂ, ਇਹ ਹੁਣ ਪਤਾ ਕੀ ਹੁੰਦਾ, ਜਦੋਂ ਕਿ ਜਿੱਦਾਂ ਤੁਸੀਂ ਕਿਸੇ ਵਿਸਾਖੀਆਂ ਬੇਗਾਨੀ ਵਿਸਾਖੀਆਂ ਤੇ ਨਹੀਂ ਚੱਲ ਸਕਦੇ, ਤੁਹਾਡੀਆਂ ਆਪਣੀਆਂ ਲੱਤਾਂ 'ਚ ਜਾਨ ਹੋਣੀ ਚਾਹੀਦੀ ਆ, ਤੁਹਾਡੇ ਸੀਨੇ ਦੇ ਵਿੱਚ ਹਿੰਮਤ ਹੋਣੀ ਚਾਹੀਦੀ, ਤਦ ਹੀ ਤੁਸੀਂ ਲੋਕਾਂ ਦੀ ਸੇਵਾ ਕਰ ਸਕਦੇ।
ਹੂੰ
ਜੇ ਦੋਨਾਂ ਪਾਰਟੀਆਂ ਨੇ ਲੋਕਾਂ ਦੇ ਵਿੱਚੋਂ ਆਪਣਾ ਵਿਸ਼ਵਾਸ ਖੋ ਚੁੱਕੇ ਆ, ਹੁਣ ਇਹ ਗਠਬੰਧਨ ਦੋ ਪਾਰਟੀਆਂ ਕਰ ਲੈਣ, ਤਿੰਨ ਕਰ ਲੈਣ, ਚਾਰ ਕਰ ਲੈਣ, ਇਹਨਾਂ ਨੂੰ ਲੋਕਾਂ ਨੇ ਸਾਰੀ ਉਮਰ ਮੌਕਾ ਸੇਵਾ ਦਾ ਦਿੱਤਾ ਸੀਗਾ ਔਰ ਇਹ ਐਕਸਪੋਜ਼ ਹੋ ਚੁੱਕੇ ਆ, ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਨਹੀਂ ਕਰ ਸਕੇ, ਲੋਕਾਂ ਦੀਆਂ ਆਸਾਂ ਤੇ ਪੂਰਾ ਨਹੀਂ ਉਤਰ ਸਕੇ।
ਹੂੰ ਹੂੰ
ਸੋ ਲੋਕਾਂ ਨੇ ਇਹਨਾਂ ਨੂੰ ਪਿਛਲੀਆਂ ਕਈ ਇਲੈਕਸ਼ਨਾਂ ਦੇ ਵਿੱਚ ਲਗਾਤਾਰ ਨਕਾਰਿਆ ਵਾ। ਸੋ ਹੁਣ ਇਹ ਗਠਬੰਧਨ ਕਰ ਲੈਣ, ਨਾ ਕਰ ਲੈਣ, ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ। ਧੰਨਵਾਦ।
ਹਲਕੇ ਦੇ ਵਿੱਚ ਹਰ ਵਰਗ ਦੇ ਵਿੱਚ ਮੈਂ ਤੇ ਇਹੀ ਕਹੂੰਗੀ, ਬਹੁਤ ਖੁਸ਼ੀ ਦੀ ਲਹਿਰ ਹੈ ਜਿਸ ਦਿਨ ਦੀ ਚੇਅਰਮੈਨ ਸਾਹਿਬ ਨੂੰ ਨਾਰਥ ਹਲਕੇ ਦੀ ਬਾਗਡੋਰ ਮਿਲੀ ਹੈ ਤੇ ਅਸੀਂ ਉਹਨਾਂ ਦੀ ਟੀਮ ਦੀ ਤਰ੍ਹਾਂ ਹਮੇਸ਼ਾ ਹੀ ਆਪਣੇ ਲੋਕਾਂ ਦੇ ਵਿੱਚ ਰਹੇ ਹਾਂ। ਜੋ ਵੀ ਕਦੀ ਕੋਈ ਮੁਸ਼ਕਿਲ ਸਾਡੇ ਤੱਕ, ਸਾਡੇ ਆਫਿਸ ਤੱਕ ਪਹੁੰਚੀ ਹੈ, ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਉਹ ਮੁਸ਼ਕਿਲ ਨੂੰ ਹੱਲ ਕਰਕੇ ਤੇ ਵਾਪਸ ਆਪਣੇ ਭੈਣ ਭਰਾਵਾਂ ਨੂੰ ਦੱਸੀਏ ਤੇ ਇਸ ਤਰ੍ਹਾਂ ਹੀ ਹਮੇਸ਼ਾ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ। ਤੇ ਮੈਨੂੰ ਪੂਰਨ ਯਕੀਨ ਆ ਕਿ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਜੀ ਦੀ ਅਗਵਾਈ ਦੇ ਵਿੱਚ ਨਾਰਥ ਹਲਕੇ ਦਾ ਅਸੀਂ ਕੋਈ ਵੀ ਕੰਮ ਪੈਂਡਿੰਗ ਹੁਣ ਨਹੀਂ ਛੱਡਾਂਗੇ।
ਮੈਮ, ਜਿਸ ਤਰ੍ਹਾਂ ਕਿ ਰੇਹੜੀ ਫੜੀ ਵਾਲਿਆਂ ਨੇ ਵੀ ਅੱਜ ਸਮਰਥਨ ਦਿੱਤਾ ਇੱਕ ਹਿਸਾਬ ਦਾ ਤੁਹਾਨੂੰ ਸਾਰਿਆਂ ਨੂੰ।
ਜੀ।
ਕਿੰਨਾ ਕੁ ਬਲ ਮਿਲਦਾ, ਕਿਉਂਕਿ ਇਸ ਤਰ੍ਹਾਂ ਦੇ ਲੋਕ ਹੀ ਜ਼ਿਆਦਾ ਵੋਟ ਜਿਹੜੀ ਹੈ ਕਾਸਟ ਕਰਦੇ ਨੇ, ਕਿੰਨਾ ਕੁ ਬੈਨੀਫਿਟ ਮਿਲਦਾ ਜੀ ਇਸ
ਬਹੁਤ ਬੈਨੀਫਿਟ ਮਿਲਦਾ ਜੀ। ਦੇਖੋ, ਇਹ ਅੱਜ ਪਹਿਲੀ ਵਾਰ ਇਹ ਐਸੋਸੀਏਸ਼ਨ ਸਾਡੇ ਕੋਲ ਨਹੀਂ ਆਈ, ਬਹੁਤ ਪੁਰਾਣੀ ਸਾਡੇ ਨਾਲ ਜੁੜੀ ਹੋਈ ਆ। ਜਦੋਂ ਇਹਨਾਂ ਨੂੰ ਕਦੀ ਮੁਸ਼ਕਲ ਦਿੱਕਤਾਂ ਆਉਂਦੀਆਂ, ਅਸੀਂ ਵੀ ਜਦੋਂ ਸਾਨੂੰ ਵੀ ਕਦੀ ਆਉਂਦੀਆਂ, ਜਦੋਂ ਸਿਟੀਜ਼ਨਸ ਕੰਪਲੇਂਟ ਕਰਦੇ ਇਨਕਰੋਚਮੈਂਟ ਦੀ ਜਾਂ ਕੁਛ, ਅਸੀਂ ਇਹਨਾਂ ਨੂੰ ਜਿੱਦਾਂ ਰਿਕੁਐਸਟ ਕੀਤੀ, ਇਹਨਾਂ ਨੇ ਹਮੇਸ਼ਾ ਸਾਡੇ ਨਾਲ ਕੋਆਪਰੇਟ ਕੀਤਾ। ਤੇ ਜਿੱਦਾਂ ਹੁਣ ਇਹਨਾਂ ਨੂੰ ਜਦੋਂ ਕੋਈ ਮੁਸ਼ਕਲ ਆਊਗੀ ਤੇ ਸਾਡਾ ਮਤਲਬ ਬਿਲਕੁਲ ਫਰਜ਼ ਬਣਦਾ ਕਿ ਅਸੀਂ ਇਹਨਾਂ ਦੇ ਨਾਲ ਖੜ੍ਹੇ ਰਹੀਏ। ਸਾਡੇ ਇਸ ਵਰਗ ਦੇ ਭੈਣ ਭਰਾ ਹੀ ਸਾਡੀ ਰੀੜ੍ਹ ਦੀ ਹੱਡੀ ਨੇ। ਵੀ ਜਿਸ ਤਰ੍ਹਾਂ ਹੁਣ ਉਹਨਾਂ ਨੇ ਵੀ ਕਿਹਾ ਵੀ ਰੋਜ਼ੀ ਰੋਟੀ ਦਾ ਕਿਸੇ ਦਾ ਵੀ ਕੰਮ ਰੋਕਿਆ ਨਹੀਂ ਜਾਊਗਾ, ਬਟ ਉਹਦੇ ਨਾਲ ਨਾਲ ਸ਼ਹਿਰ ਦੀ ਵਿਵਸਥਾ ਨੂੰ ਵੀ ਸੁਦ੍ਰਿੜ ਕਰਨਾ ਸਾਡੀ ਮੋਰਲ ਡਿਊਟੀ ਹੈ। ਇਸ ਕਰਕੇ ਦੋਵਾਂ ਪਹਿਲੂਆਂ ਨੂੰ ਨਾਲ ਲੈ ਕੇ ਅਸੀਂ ਕੰਮ ਕਰਾਂਗੇ ਤੇ ਹਮੇਸ਼ਾ ਸਾਡੇ ਭਰਾਵਾਂ ਨੇ ਸਾਡਾ ਸਹਿਯੋਗ ਦਿੱਤਾ। ਡਾਕਟਰ ਇੰਦਰਪਾਲ ਜੀ, ਇਹਨਾਂ ਦੇ ਅੰਡਰ ਇਹ ਐਸੋਸੀਏਸ਼ਨ ਚੱਲਦੀ ਆ ਤੇ ਬੜੇ ਪਿਆਰ ਦੇ ਨਾਲ ਸਹੇਜ ਕੇ ਇਹਨਾਂ ਨੇ ਸਭ ਨੂੰ ਰੱਖਿਆ ਹੋਇਆ ਤੇ ਮੈਨੂੰ ਪਤਾ ਕਿ ਅਸੀਂ ਟੀਮ ਦੇ ਰੂਪ ਦੇ ਵਿੱਚ ਸਭ ਲਈ ਕੰਮ ਕਰਨਾ, ਕਿਸੇ ਦਾ ਕੰਮ ਖਰਾਬ ਨਹੀਂ ਕਰਨਾ।
Thank you.
Thank you.